ਕਿਸਾਨ ਵੀਰੋ, ਅੱਜ ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ ਗੁਰਦੁਆਰਾ ਸੁਖਚੈਨਾ ਸਾਹਿਬ ਗੰਨੇ ਦੇ ਪਿਛਲੇ ਬਕਾਏ ਨੂੰ ਲੈ ਕੇ ਔਰ ਜੋ ਕੇਐਮਐਮ ਨੇ ਕਾਲਾਂ ਦਿੱਤੀਆਂ, ਉਹਨੂੰ ਲੈ ਕੇ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਦੋ ਮੁੱਖ ਏਜੰਡੇ ਸੀ। ਇੱਕ ਫਗਵਾੜਾ ਸ਼ੂਗਰ ਮਿਲ ਜਿਹੜੀ ਹੈ, ਉਹਦਾ ਮਸਲਾ ਮੇਨ ਏਜੰਡਾ ਸੀਗਾ ਔਰ ਦੂਸਰਾ ਏਜੰਡਾ ਸੀਗਾ ਜਿਹੜੀ ਕੇਐਮਐਮ ਨੇ ਕਾਲ ਦਿੱਤੀ ਆ ਬਿਜਲੀ ਸੋਧ ਬਿੱਲ 2025 ਨੂੰ ਲੈ ਕੇ। ਸੋ ਪਹਿਲੇ ਏਜੰਡੇ ਤੇ ਸਰਬਸੰਮਤੀ ਨਾਲ ਸਾਰਿਆਂ ਨੇ ਇਹ ਫੈਸਲਾ ਲਿਆ ਹੈ ਕਿ ਜਿਹੜੀ ਫਗਵਾੜਾ ਮਿੱਲ ਹੈ, ਇਹ ਸਾਡੇ ਏਰੀਏ ਦੀ ਬੜੀ ਪੁਰਾਣੀ ਮਿੱਲ ਹੈ ਔਰ ਇਹ ਗੰਨੇ ਦੀ ਬੈਲਟ ਹੈ ਸਾਡੀ, ਚੌਂ ਜ਼ਿਲ੍ਹਿਆਂ ਨੂੰ ਇਹ ਮਿੱਲ ਲੱਗਦੀ ਹੈ। ਇਹ ਮਿੱਲ ਜਿਹੜੀ ਚੱਲਣੀ ਚਾਹੀਦੀ ਹੈ। ਸਾਡੀ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਸਾਡਾ ਜਿਹੜਾ ਪਿਛਲਾ ਬਕਾਇਆ ਲਗਭਗ 28 ਕਰੋੜ ਸਾਡਾ ਪਿਛਲਾ ਬਕਾਇਆ ਹੈਗਾ 21-22 ਸੀਜ਼ਨ ਦਾ, ਉਹ ਸਾਰੇ ਦਾ ਸਾਰਾ ਤੁਰੰਤ ਜਿਹੜਾ, ਕਿਉਂਕਿ ਸਰਕਾਰ ਨੇ ਵਿੱਚ ਹੋ ਕੇ ਐਗਰੀਮੈਂਟ ਕਰਾਇਆ ਸੀ, ਐਗਰੀਮੈਂਟ ਦੇ ਮੁਤਾਬਕ 30 ਅਪ੍ਰੈਲ 2024 ਤੱਕ ਜਿਹੜੇ ਨਵੇਂ ਓਨਰ ਆਏ ਨੇ, ਨਵੇਂ ਮਾਲਕ ਆਏ ਨੇ ਰਾਣਾ ਗਰੁੱਪ, ਉਹਨਾਂ ਨੇ ਉਹ ਦੇਣਾ ਸੀ। ਉਹ ਤੋਂ ਪਿੱਛੇ ਹਟੇ ਨੇ ਤੇ ਸਰਕਾਰ ਦੀ ਇਹ ਡਿਊਟੀ ਬਣਦੀ ਹੈ ਵੀ ਉਹ ਜਿਹੜਾ ਸਾਡਾ ਬਕਾਇਆ 28 ਕਰੋੜ ਹੈ, ਉਹ ਤੁਰੰਤ ਜਿਹੜਾ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾਵੇ ਔਰ ਜਿਹੜੀ ਇਹ ਮਿੱਲ ਹੈ, ਮਿੱਲ ਨੂੰ ਰੈਗੂਲਰ ਚਲਾਇਆ ਜਾਵੇ। ਜਿਹੜਾ ਗੰਨਾ ਸਰਕਾਰ ਅਲਾਟ ਕਰ ਰਹੀ ਆ ਬਾਕੀ ਮਿੱਲਾਂ ਨੂੰ, ਉਹ ਅਲਾਟ ਕਰਨ ਦੀ ਬਜਾਏ ਉਹ ਜੇ ਨਵੇਂ ਓਨਰ ਮਿੱਲ ਨੂੰ ਠੀਕ ਢੰਗ ਨਾਲ ਨਹੀਂ ਚਲਾ ਪਾਉਂਦੇ ਤੇ ਫਿਰ ਸਰਕਾਰ ਆਪਣੇ ਕਬਜ਼ੇ 'ਚ ਲੈ ਕੇ ਇਹ ਮਿੱਲ ਨੂੰ ਚਲਾਵੇ। ਸਾਡੇ ਏਰੀਏ ਦੀ ਇਹ ਮਿੱਲ ਬਿਲਕੁਲ ਚੱਲਣੀ ਚਾਹੀਦੀ ਹੈ ਔਰ ਸਾਡਾ ਕਿਸਾਨ ਸਫ਼ਰ ਨਹੀਂ ਕਰਨਾ ਚਾਹੀਦਾ ਵੀ ਉਹ ਜਾ ਕੇ ਕੋਈ 50 ਕਿਲੋਮੀਟਰ ਤੇ, 100 ਕਿਲੋਮੀਟਰ ਤੇ ਜਾ ਕੇ ਗੰਨਾ ਉਹ ਜਿਹੜਾ ਢੋਵੇ। ਸੋ ਇਹ ਬੇਨਤੀ ਸਾਡੀ ਅਪੀਲ ਹੈ ਗੰਨੇ ਦੇ ਸੰਬੰਧ ਦੇ ਵਿੱਚ। ਔਰ ਪਿਛਲਾ ਜਿਹੜਾ ਬਕਾਇਆ ਸਹਿਕਾਰੀ ਮਿੱਲਾਂ ਦਾ, ਜਿਵੇਂ ਕਿ ਨਕੋਦਰ ਮਿੱਲ ਦਾ ਪੁਰਾਣਾ ਬਕਾਇਆ ਵੀ ਖੜਾ ਹਲੇ ਪਿਛਲੇ ਸੀਜ਼ਨ ਦਾ, ਕੁਝ ਸਰਕਾਰ ਨੇ ਪਾਇਆ ਵੀ ਸੀ, ਪਰ ਹਜੇ ਪਿਛਲੇ ਸੀਜ਼ਨ ਦਾ ਕਲੀਅਰ ਨਹੀਂ ਹੋਇਆ। ਮੈਨੂੰ ਹੁਣ ਪਤਾ ਲੱਗਾ ਵੀ 21 ਕਰੋੜ ਰੁਪਈਆ ਕਿਸਾਨਾਂ ਦਾ ਨਕੋਦਰ ਮਿੱਲ ਦਾ ਹੀ ਖੜਾ ਪਿਛਲਾ ਬਕਾਇਆ। ਸੋ ਇਸ ਕਰਕੇ ਸਰਕਾਰ ਉਹ ਵੀ ਬਕਾਇਆ ਜਿਹੜਾ ਤੁਰੰਤ ਰਿਲੀਜ਼ ਕਰੇ। ਤੇ ਇਸ ਤੋਂ ਇਲਾਵਾ 18 ਤਰੀਕ ਨੂੰ ਜੋ ਕੇਐਮਐਮ ਦੀ ਕਾਲ ਹੈ, ਡੀਸੀ ਦਫ਼ਤਰਾਂ ਦੇ ਮੂਹਰੇ ਜਿਹੜੇ ਧਰਨੇ ਤੇ ਮੁਜ਼ਾਹਰੇ ਉਹ ਕੀਤੇ ਜਾਣਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ। ਸੋ ਉਹ ਸਰਬਸੰਮਤੀ ਨਾਲ ਪਾਸ ਹੋਇਆ ਕਿ ਉਹ ਬਿਲਕੁਲ ਜਿਹੜੀ ਕੇਐਮਐਮ ਦੀ ਕਾਲ ਹੈ, ਉਹਨੂੰ ਨਿਭਾਇਆ ਜਾਊਗਾ। 18 ਤਰੀਕ ਤੋਂ ਜਿਹੜੇ ਧਰਨੇ ਡੀਸੀ ਦਫ਼ਤਰਾਂ ਤੇ ਉਹ ਲੱਗਣ। ਸੋ ਅੱਜ ਦਾ ਦੋਏ ਅਹਿਮ ਏਜੰਡੇ ਸੀ, ਦੋਵਾਂ ਤੇ ਹੀ ਬੜੀ ਵਿਚਾਰ ਚਰਚਾ ਕਰਕੇ ਉਸ ਤੋਂ ਬਾਅਦ ਇਹ ਫੈਸਲੇ ਹੋਏ ਨੇ। ਸੋ ਇਹ ਮੈਂ ਸਮਝਦਾ ਕਿ ਸਰਬਸੰਮਤੀ ਨਾਲ ਫੈਸਲੇ ਹੋਏ ਨੇ। ਸੋ ਸਾਰੇ ਜ਼ਿਲ੍ਹਿਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਸਾਡੇ ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨ ਨੇ, ਸਰਕਲ ਪ੍ਰਧਾਨ ਨੇ, ਸਾਡੇ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਉਹਦੇ ਵਿੱਚ ਸਾਰੇ ਦੇ ਸਾਰੇ ਜ਼ਿਲ੍ਹੇ ਉਹ 18 ਤਰੀਕ ਦਾ ਜਿਹੜਾ ਸਾਡਾ ਮੁਜ਼ਾਹਰਾ ਸ਼ੁਰੂ ਹੋਣਾ ਡੀਸੀ ਦਫ਼ਤਰਾਂ ਤੇ, ਉਹਦੇ ਮੂਹਰੇ ਸ਼ਮੂਲੀਅਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।